ਵਡਹੰਸ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੇਜ ਏਕ ਏਕੋ ਪ੍ਰਭ ਠਾਕੁਰ, ਗੁਰਮੁਖੇ ਹਰਿ ਰਾਵੇ ਸੁਖ ਸਾਗਰ। ਸੇਜ ਏਕ ਏਕੋ ਪ੍ਰਭ ਠਾਕੁਰ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ ਪੰਜ ਸੌ ਸੱਠ ਪੰਜ ਸੌ ਇਕਾਹਠ ਦੇ ਉੱਪਰ ਸੋ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੇਜ ਏਕ ਏਕੋ ਪ੍ਰਭ ਠਾਕੁਰ, ਅਰਥਾਤ ਕਿ ਹਿਰਦੇ ਰੂਪੀ ਅੰਤਸ਼ਕਰਨ ਰੂਪੀ ਸੇਜ ਵੀ ਇੱਕੋ ਹੀ ਹੈ। ਔਰ ਮਹਾਰਾਜ ਕਹਿੰਦੇ ਜੀਵ ਰੂਪੀ ਇਸਤਰੀ ਨੂੰ ਭੋਗਣੇ ਵਾਲਾ ਉਹ ਪ੍ਰਭੂ ਸੁਆਮੀ, ਉਹ ਠਾਕੁਰ, ਉਹ ਮਾਲਕ ਅਕਾਲ ਪੁਰਖ ਵਾਹਿਗੁਰੂ ਵੀ ਭਾਈ ਇੱਕ ਹੀ ਹੈ। ਕਹਿੰਦੇ ਸੇਜ ਏਕ ਏਕੋ ਪ੍ਰਭ ਠਾਕੁਰ, ਗੁਰਮੁਖੇ ਹਰ ਰਾਵੇ ਸੁਖ ਸਾਗਰ। ਗੁਰਮੁਖੇ ਹਰ ਰਾਵੇ ਸੁਖ ਸਾਗਰ, ਅਰਥਾਤ ਕਿ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਜਾਂ ਫਿਰ ਗੁਰੂ ਦੇ ਦੁਆਰਾ ਗੁਰੂ ਦੇ ਅਨੁਸਾਰੀ ਹੋਇਆਂ ਜੀਵ ਰੂਪੀ ਇਸਤਰੀਆਂ ਨੂੰ ਹਰੀ ਪਰਮੇਸ਼ਰ ਜੀ ਰਾਵੇ, ਅਰਥਾਤ ਭੋਗਦਾ। ਕਿਹੜਾ ਹਰੀ ਪਰਮੇਸ਼ਰ? ਜਿਹੜਾ ਸੁੱਖਾਂ ਦਾ ਸਾਗਰ ਹੈ, ਸੁੱਖਾਂ ਦਾ ਸਮੁੰਦਰ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮੈਂ ਪ੍ਰਭ ਮਿਲਣ ਪ੍ਰੇਮ ਮਨ ਆਸਾ, ਗੁਰ ਪੂਰਾ ਮੇਲਾਵੈ ਮੇਰਾ ਪ੍ਰੀਤਮ, ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾ। ਰਹਾਉ। ਮੈਂ ਪ੍ਰਭ ਮਿਲਣ ਪ੍ਰੇਮ ਮਨ ਆਸਾ। ਮਹਾਰਾਜ ਕਹਿੰਦਾ ਮੇਰੇ ਮਨ ਦੇ ਵਿੱਚ ਉਹ ਪ੍ਰਭੂ ਜੀ ਨੇ ਮਿਲਣੇ ਦਾ ਪ੍ਰੇਮ ਉਤਪੰਨ ਹੋਇਆ, ਉਹਦੇ ਦਰਸ਼ਨਾਂ ਦੀ ਆਸ ਉਤਪੰਨ ਹੋਈ ਹੈ। ਔਰ ਸਹਾਈ ਕੌਣ ਹੁੰਦਾ ਹਰੀ ਦੇ ਨਾਲ ਮਿਲਾਪ ਦੇ ਵਿੱਚ? ਪਾਤਸ਼ਾਹ ਕਹਿੰਦੇ ਗੁਰ ਪੂਰਾ ਮੇਲਾਵੈ ਮੇਰਾ ਪ੍ਰੀਤਮਾ, ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾ। ਗੁਰ ਪੂਰਾ ਮੇਲਾਵੈ ਮੇਰਾ ਪ੍ਰੀਤਮ, ਤੇ ਪੂਰੇ ਸਤਿਗੁਰੂ ਪਾਤਸ਼ਾਹ ਮੈਨੂੰ ਮੇਰੇ ਪ੍ਰੀਤਮ ਜੀ ਦੇ ਨਾਲ ਮਿਲਾਉਣਾ ਕਰਦੇ ਨੇ ਕਿਰਪਾ ਕਰਕੇ, ਰਹਿਮਤ ਕਰਕੇ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾ। ਮੈਂ ਦੁਬਾਰਾ ਦੁਬਾਰਾ ਵਾਰਨੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਸਦਕੇ ਕੁਰਬਾਨ ਜਾਂਦਾ ਹਾਂ ਆਪਣੇ ਗੁਰੂ ਮਹਾਰਾਜ ਜੀਆਂ ਤੋਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮੈਂ ਅਵਗਣ ਭਰਪੂਰ ਸਰੀਰੇ, ਹਉ ਕਿਉ ਕਰ ਮਿਲਾ ਆਪਣੇ ਪ੍ਰੀਤਮ ਪੂਰੇ। ਮੈਂ ਅਵਗਣ ਭਰਪੂਰ ਸਰੀਰੇ। ਸਤਿਗੁਰੂ ਪਾਤਸ਼ਾਹ ਕਹਿੰਦੇ ਸਾਡਾ ਸਰੀਰ, ਸਾਡੀ ਦੇਹੀ ਜਾਂ ਤਨ ਔਗਣਾਂ ਦੇ ਨਾਲ, ਐਬਾਂ ਦੇ ਨਾਲ, ਵਿਕਾਰਾਂ ਦੇ ਨਾਲ ਪੂਰੀ ਤਰ੍ਹਾਂ ਭਰਿਆ ਪਿਆ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਹਉ ਕਿਉ ਕਰ ਮਿਲਾਂ ਆਪਣੇ ਪ੍ਰੀਤਮ ਪੂਰੇ। ਤੇ ਮੈਂ ਆਪਣੇ ਪੂਰੇ ਮਹਾਰਾਜ ਕਹਿੰਦੇ ਪ੍ਰੀਤਮ ਜੀ ਨੂੰ ਕਿਹੜੀ ਵਿਧੀ ਦੇ ਨਾਲ ਮਿਲਣਾ ਕਰਾਂ? ਮੇਰਾ ਸਰੀਰ ਤੇ ਪੂਰੀ ਤਰ੍ਹਾਂ ਔਗਣਾਂ ਦੇ ਨਾਲ ਭਰਿਆ ਹੋਇਆ ਹੈ, ਗੁਣ ਮੇਰੇ ਪੱਲੇ ਕੋਈ ਨਹੀਂ, ਕਿਹੜੀ ਵਿਧੀ ਦੇ ਨਾਲ ਮਿਲਣਾ ਕਰਾਂ? ਸੋ ਅੱਗੋਂ ਤੀਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ ਆਪਣੇ ਬਚਨ ਦੇ, ਕਹਿੰਦੇ ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ, ਸੇ ਮੈਂ ਗੁਣ ਨਾਹੀ ਹਉ ਕਿਉ ਮਿਲਾ ਮੇਰੀ ਮਾਇਆ। ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ, ਤੇ ਜਿਹੜੀਆਂ ਗੁਣਵੰਤੀਆਂ ਨੇ, ਗੁਣਾਂ ਵਾਲੀਆਂ ਜੀਵ ਰੂਪੀ ਇਸਤਰੀਆਂ ਨੇ ਮੇਰੇ ਪ੍ਰੀਤਮ ਜੀ ਨੂੰ ਪਾਉਣਾ ਕੀਤਾ ਹੈ, ਮਹਾਰਾਜ ਕਹਿੰਦੇ ਸੇ ਮੈਂ ਗੁਣ ਨਾਹੀ, ਪਰ ਮੇਰੀ ਅਭਾਗੀ ਦੇ ਵਿੱਚ ਉਹ ਗੁਣ ਹੈ ਨਹੀਂ ਉਹਨਾਂ ਗੁਣਵੰਤੀ ਜੀਵ ਰੂਪੀ ਇਸਤਰੀਆਂ ਵਾਲੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਹਉ ਕਿਉ ਮਿਲਾਂ ਮੇਰੀ ਮਾਇਆ। ਹੇ ਮੇਰੀ ਮਾਂ, ਮੈਂ ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ, ਆਪਣੇ ਪ੍ਰੀਤਮ ਨੂੰ ਕਿਹੜੀ ਵਿਧੀ ਦੇ ਨਾਲ ਮਿਲਣਾ ਕਰਾਂ? ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਉ ਕਰ ਕਰ ਥਾਕਾ ਉਪਾਵ ਬਹੁ ਤੇਰੇ, ਨਾਨਕ ਗਰੀਬ ਰਾਖੋ ਹਰ ਮੇਰੇ। ਹਉ ਕਰ ਕਰ ਥਾਕਾ ਉਪਾਵ ਬਹੁ ਤੇਰੇ। ਮਹਾਰਾਜ ਕਹਿੰਦੇ ਮੈਂ ਬਹੁਤ ਜ਼ਿਆਦਾ ਉਪਾਅ ਕਰਕੇ, ਉਦਮ ਉਪਰਾਲੇ ਚਾਰੇ ਕਰ ਕਰਕੇ ਥੱਕ ਚੁੱਕਾ ਹਾਂ। ਕਹਿੰਦੇ ਨਾਨਕ ਗਰੀਬ ਰਾਖੋ ਹਰ ਮੇਰੇ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ, ਪਾਤਸ਼ਾਹ ਅਸੀਂ ਗਰੀਬ ਹਾਂ, ਨਿਰਮਾਣ ਹੰਕਾਰ ਤੋਂ ਰਹਿਤ ਹਾਂ। ਹੇ ਸਾਡੇ ਹਰੀ ਜੀ, ਸਾਡੇ ਪਰਮੇਸ਼ਰ ਜੀ, ਹੁਣ ਤੁਸੀਂ ਸਾਡੀ ਗਰੀਬਾਂ ਦੀ ਲਾਜ ਪਤ ਰੱਖਣੀ ਕਰੋ ਜੀ। ਸੋ ਅੱਗੋਂ ਆਪਣੇ ਦੂਸਰੇ ਚਰਨ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਵਡਹੰਸ ਮਹੱਲਾ ਚੌਥਾ। ਮੇਰਾ ਹਰ ਪ੍ਰਭ ਸੁੰਦਰ ਮੈਂ ਸਾਰ ਨਾ ਜਾਣੇ, ਹਉ ਹਰ ਪ੍ਰਭ ਛੋਡ ਦੂਜਾ ਲੋਭਾਣੇ। ਮੇਰਾ ਹਰ ਪ੍ਰਭ ਸੁੰਦਰ ਮੈਂ ਸਾਰ ਨਾ ਜਾਣੀ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਡਾ ਹਰੀ ਪ੍ਰਭੂ, ਸਾਡਾ ਅਕਾਲ ਪੁਰਖ ਵਾਹਿਗੁਰੂ ਸੁਆਮੀ ਜੀ ਮਾਲਕ ਜੀ ਬਹੁਤ ਸੁੰਦਰ ਹੈ, ਬੜਾ ਸੋਹਣਾ ਹੈ, ਪਰੰਤੂ ਫੇਰ ਵੀ ਪਾਤਸ਼ਾਹ ਕਹਿੰਦਾ ਮੈਂ ਉਸ ਦੀ ਸਾਰ ਅਰਥਾਤ ਖਬਰ ਜਾਂ ਕਦਰ ਨਹੀਂ ਜਾਣੀ, ਉਸ ਦੀ ਕੀਮਤ ਨਹੀਂ ਜਾਣੀ, ਉਸ ਦੇ ਮੁੱਲ ਨੂੰ ਨਹੀਂ ਜਾਣਿਆ। ਕਹਿੰਦੇ ਹਉ ਹਰ ਪ੍ਰਭ ਛੋੜ ਦੂਜਾ ਲੋਭਾਣੇ।
ਤੇ ਮੈਂ ਆਪਣੇ ਐਸੇ ਹਰੀ ਪ੍ਰਭੂ ਜੀ ਨੂੰ ਛੱਡ ਕੇ, ਸੋਹਣੇ ਸੁੰਦਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਿਸਾਰ ਕੇ ਦੂਜਾ ਲੋਭਾਣੀ, ਦੂਜ ਭਾਵਾਂ ਦੇ ਵਿੱਚ, ਦੂਜ ਪ੍ਰੇਮਾਂ ਦੇ ਵਿੱਚ ਲੁਭਾਇਮਾਨ ਹੋ ਰਹੀ ਹਾਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਉ ਕਿਉ ਕਰ ਪਿਰ ਕੋ ਮਿਲੋ ਇਆਣੇ, ਜੋ ਪਿਰ ਭਾਵੈ ਸਾ ਸੁਹਾਗਣ, ਸਾਈ ਪਿਰ ਕੋ ਮਿਲੈ ਇਆਣੇ। ਰਹਾਉ। ਹਉ ਕਿਉ ਕਰ ਪਿਰ ਕੋ ਮਿਲੋ ਇਆਣੀ, ਤੇ ਮੈਂ ਕਿਹੜੀ ਵਿਧੀ ਦੇ ਨਾਲ ਇਆਣੀ ਅਰਥਾਤ ਅਣਜਾਣ ਜੀਵ ਰੂਪੀ ਇਸਤਰੀ ਆਪਣੇ ਪਿਤ ਪਿਰ ਅਰਥਾਤ ਪਤੀ ਪਰਮੇਸ਼ਰ ਨੂੰ ਮਿਲਣਾ ਕਰਨਾ। ਕਹਿੰਦਾ ਜੋ ਪਿਰ ਭਾਵੈ ਸਾ ਸੁਹਾਗਣ, ਸਾਈ ਪਿਰ ਕੋ ਮਿਲੈ ਸਿਆਣੇ। ਜੋ ਪਿਰ ਭਾਵੈ ਸਾ ਸੁਹਾਗਣ, ਅਸਲ ਦੇ ਵਿੱਚ ਸੁਹਾਗਣਾ ਉਹੀ ਜੀਵ ਰੂਪੀ ਇਸਤਰੀਆਂ ਨੇ ਜਿਹੜੀਆਂ ਆਪਣੇ ਪਿਰ ਅਥਵਾ ਪਤੀ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਭਾ ਜਾਂਦੀਆਂ ਨੇ, ਚੰਗੀਆਂ ਲੱਗ ਜਾਂਦੀਆਂ ਨੇ। ਔਰ ਮਹਾਰਾਜ ਕਹਿੰਦੇ ਸਾਈ ਪਿਰ ਕੋ ਮਿਲੈ ਸਿਆਣੀ, ਤੇ ਉਹੀ ਸਿਆਣੀਆਂ ਜੀਵ ਰੂਪੀ ਇਸਤਰੀਆਂ ਸੁਚਾਰੀਆਂ ਜਾਂ ਸੁਚੱਜੀਆਂ ਆਪਣੇ ਪਿਰ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਮਿਲਦੀਆਂ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦਾ ਮੈਂ ਵਿੱਚ ਦੋਸ ਹਉ ਕਿਉ ਕਰ ਪਿਰ ਪਾਵਾ, ਤੇਰੇ ਅਨੇਕ ਪਿਆਰੇ ਹਉ ਪਿਰ ਚਿੱਤ ਨ ਆਵਾ। ਮੈਂ ਵਿੱਚ ਦੋਸ ਹਉ ਕਿਉ ਕਰ ਪਿਰ ਪਾਵਾਂ। ਹੇ ਪਤੀ ਪਰਮੇਸ਼ਰ ਵਾਹਿਗੁਰੂ ਜੀ, ਮੇਰੇ ਵਿੱਚ ਬਹੁਤ ਜ਼ਿਆਦਾ ਦੋਸ਼ ਨੇ, ਬੜੀਆਂ ਭੈੜਾਂ ਨੇ, ਬੜੇ ਐਬ ਨੇ, ਬੜੇ ਔਗਣ ਵਿਕਾਰ ਨੇ। ਹਉ ਕਿਉ ਕਰ ਪਿਰ ਪਾਵਾਂ, ਤੇ ਮੈਂ ਕਿਹੜੀ ਵਿਧੀ ਦੇ ਨਾਲ ਆਪਣੇ ਪਿਰ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਪਾਉਣਾ ਕਰਾਂ। ਕਹਿੰਦਾ ਤੇਰੇ ਅਨੇਕ ਪਿਆਰੇ ਹਉ ਪਿਰ ਚਿੱਤ ਨ ਆਵਾਂ। ਤੇ ਪਤੀ ਪਰਮੇਸ਼ਰ ਵਾਹਿਗੁਰੂ ਜੀ, ਤੇਰੇ ਅਨੇਕਾਂ ਹੀ ਪਿਆਰੇ ਹਨ, ਹਉ ਪਿਰ ਚਿੱਤ ਨ ਆਵਾਂ। ਤੇ ਹੇ ਪਤੀ ਜੀ, ਹੇ ਵਾਹਿਗੁਰੂ ਜੀ, ਮੈਂ ਤੁਹਾਡੇ ਚਿੱਤ ਦੇ ਵਿੱਚ ਨਹੀਂ ਆਉਂਦਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜੇ ਨਾ ਪਿਰ ਰਾਵਿਆ ਸਾ ਭਲੀ ਸੁਹਾਗਣਾ, ਸੇ ਮੈਂ ਗੁਣ ਨਾਹੀ ਹਉ ਕਿਆ ਕਰੀ ਦੁਹਾਗਣਾ। ਜੇ ਨਾ ਪਿਰ ਰਾਵਿਆ ਸਾ ਭਲੀ ਸੁਹਾਗਣ, ਜਿਹੜੀ ਜੀਵ ਰੂਪੀ ਇਸਤਰੀ ਨੇ ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਰਾਵਿਆ ਅਰਥਾਤ ਭੋਗਣਾ ਕੀਤਾ ਹੈ, ਸਾ ਭਲੀ ਸੁਹਾਗਣ, ਮਹਾਰਾਜ ਕਹਿੰਦੇ ਉਹ ਭਲੀ ਹੈ, ਭਾਗਾਂ ਵਾਲੀ ਹੈ ਜੀਵ ਰੂਪੀ ਇਸਤਰੀ। ਮਹਾਰਾਜ ਕਹਿੰਦੇ ਸੇ ਮੈਂ ਗੁਣ ਨਾਹੀ ਹਉ ਕਿਆ ਕਰੀ ਦੁਹਾਗਣ।
ਪਰੰਤੂ ਮੇਰੇ 'ਚ ਉਹਨਾਂ ਮਹਾਰਾਜ ਕਹਿੰਦੇ ਸੁਹਾਗਣਾਂ ਵਾਲੇ ਗੁਣ ਨਹੀਂ। ਹਉ ਕਿਆ ਕਰੀ ਦੁਹਾਗਣ, ਤੇ ਮੈਂ ਦੁਹਾਗਣ ਅਰਥਾਤ ਛੁੱਟੜ ਜੀਵ ਰੂਪੀ ਇਸਤਰੀ ਕੀ ਕਰਨਾ ਕਰਾਂ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਨਿਤ ਸੁਹਾਗਣ ਸਦਾ ਪਿਰ ਰਾਵੈ, ਮੈਂ ਕਰਮਹੀਣ ਕਬਹੀ ਗਲ ਲਾਵੈ। ਨਿਤ ਸੁਹਾਗਣ, ਤੇ ਪਾਤਸ਼ਾਹ ਕਹਿੰਦੇ ਉਹ ਜੀਵ ਰੂਪੀ ਇਸਤਰੀਆਂ ਮਾਨੋ ਨਿਤ ਸੁਹਾਗਣਾ ਭਾਵ ਸਦਾ ਸੁਹਾਗਣਾ ਨੇ। ਕਿਹੜੀਆਂ? ਸਦਾ ਪਿਰ ਰਾਵੈ, ਜਿਨ੍ਹਾਂ ਨੂੰ ਜਿਨ੍ਹਾਂ ਦਾ ਪਿਰ ਅਰਥਾਤ ਪਤੀ ਪਰਮੇਸ਼ਰ ਸਦਾ ਹੀ ਰਾਵੈ ਅਰਥਾਤ ਭੋਗਦਾ ਹੈ। ਕਹਿੰਦੇ ਮੈਂ ਕਰਮਹੀਣ ਕਬਹੀ ਗਲ ਲਾਵੈ, ਤੇ ਮੈਨੂੰ ਕਰਮਾਂ ਤੋਂ ਵਿਹੂਣੀ ਨੂੰ ਮਹਾਰਾਜ ਕਹਿੰਦੇ ਕਦੇ ਹੀ ਗਲ ਦੇ ਨਾਲ ਲਾਉਣਾ ਕਰੇ, ਕਿਰਪਾ ਕਰਕੇ, ਤਰਸ ਕਰਕੇ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਤੂੰ ਪਿਰ ਗੁਣਵੰਤਾ ਹਉ ਔਗੁਣਿਆਰਾ, ਮੈਂ ਨਿਰਗੁਣ ਬਖਸ ਨਾਨਕ ਵਿਚਾਰਾ। ਤੂੰ ਪਿਰ ਗੁਣਵੰਤਾ ਹੈ ਪਤੀ ਪਰਮੇਸ਼ਰ ਵਾਹਿਗੁਰੂ ਜੀ, ਤੂੰ ਗੁਣ ਵਾਲਾ ਹੈ। ਹਾਂ ਔਗਣਿਆਰਾ, ਤੇ ਮੈਂ ਔਗਣਾਂ ਦੇ ਨਾਲ ਭਰਿਆ ਹੋਇਆ ਹਾਂ, ਤੂੰ ਗੁਣਾਂ ਵਾਲਾ ਹੈ ਪਾਤਸ਼ਾਹ ਜੀ। ਕਹਿੰਦਾ ਮੈਂ ਨਿਰਗੁਣ ਬਖਸ ਨਾਨਕ ਵਿਚਾਰਾ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਪਤੀ ਪਰਮੇਸ਼ਰ ਵਾਹਿਗੁਰੂ ਜੀ, ਮੈਨੂੰ ਨਿਰਗੁਣ ਹੋਣ ਦੇ ਬਾਵਜੂਦ ਵੀ ਬਖਸ਼ਣਾ ਕਰੋ, ਮੇਰੇ ਤੇ ਰਹਿਮ ਕਰਨਾ ਕਰੋ। ਮੈਂ ਵਿਚਾਰਾ ਅਰਥਾਤ ਲਾਚਾਰ ਜਾਂ ਬੇਬਸ ਹਾਂ, ਮਜਬੂਰ ਹਾਂ ਪਾਤਸ਼ਾਹ ਜੀ, ਮੈਂ ਗਰੀਬ ਹਾਂ। ਕਹਿੰਦਾ ਤੂੰ ਪਿਰ ਗੁਣਵੰਤਾ ਹਉ ਔਗਣਿਆਰਾ, ਮੈਂ ਨਿਰਗੁਣ ਬਖਸ ਨਾਨਕ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।